ਕਿ ਆਪਾਂ ਛੋਟਾ ਜਿਹਾ ਸੈਟਅਪ ਪਹਿਲਾਂ ਸ਼ਰਦਾਈ ਦਾ ਚਾਲੂ ਕੀਤਾ ਸੀ। ਉਸ ਤੋਂ ਬਾਅਦ ਆਪਾਂ ਉਹ ਤੋਂ ਪੈਸੇ ਜੋੜ ਜੋੜ ਕੇ ਫਿਰ ਆਪਾਂ ਛੋਟੀ ਜਿਹੀ ਕਾਰਟ ਲਗਾਈ ਸੀ। ਆਹ ਹੈਗੀ ਆ ਸਾਡੀ ਕਾਰਟ ਲੱਕੜ ਦੀ।
ਅੱਛਾ, ਇਹ ਪੁਰਾਣੀ ਕਾਰਟ ਹੈ?
ਪੁਰਾਣੀ ਕਾਰਟ ਹੈ ਸਾਡੀ।
ਅੱਛਾ।
ਆਹ ਸਾਡੇ ਕੋਲ ਹੈਗੀ ਆ, ਆਹ ਪੁਰਾਣੀ ਕਾਰਟ ਹੈ। ਅੰਮ੍ਰਿਤਸਰ ਵਾਲਿਆਂ ਦਾ ਸਾਰਿਆਂ ਦੇ ਪਿਆਰ ਨਾਲ, ਬਾਬੇ ਦੀ ਕਿਰਪਾ ਨਾਲ, ਸਭ ਨੇ ਬਹੁਤ ਪਿਆਰ ਦਿੱਤਾ, ਉਹਨਾਂ ਦੀ ਕਿਰਪਾ ਨਾਲ ਆਪਾਂ ਆਪਣੇ ਆਹ ਵਾਲੇ ਸੈਟਅਪ 'ਚ।
ਕੋਈ ਵੀ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਗੰਦ ਖਵਾ ਕੇ ਰਾਜੀ ਨਹੀਂ ਹੈਗਾ, ਸਾਫ਼ ਸੁਥਰਾ ਖਵਾਉਣਾ ਚਾਹੁੰਦਾ। ਆਪ ਅਸੀਂ ਵੀ ਹੋ ਗਏ, ਤੁਸੀਂ ਵੀ ਹੋ ਗਏ, ਤੇ ਆਪਾਂ ਉਹਨਾਂ ਨੂੰ ਦੁਬਾਰਾ ਰੇਹੜੀ ਤੇ ਸੱਦ ਲਿਆ। ਇਹ ਆਪਣੇ ਤੇ ਡਿਪੈਂਡ ਕਰਦਾ ਕਿ ਲੋਕਾਂ ਨੂੰ ਕਿਹੋ ਜਿਹੀ ਚੀਜ਼ ਖਵਾਉਣੀ ਹੈ, ਵਧੀਆ ਖਵਾਉਣੀ ਹੈ, ਮਾੜੀ ਖਵਾਉਣੀ ਹੈ। ਮਾੜੀ ਖਵਾਓਗੇ ਤਾਂ ਬੰਦਾ ਇੱਕ ਵਾਰ ਆਊਗਾ, ਦੁਬਾਰਾ ਨਹੀਂ ਆਊਗਾ। ਜੇ ਚੰਗੀ ਖਵਾਓਗੇ ਤਾਂ ਬੰਦਾ ਬਾਰ-ਬਾਰ ਆਊਗਾ, ਚਾਰ ਲੋਕ ਲੈ ਕੇ ਆਊਗਾ। ਤੇ ਢਾਬੇ, ਰੈਸਟੋਰੈਂਟ ਬਣਾਉਂਦੇ ਨੇ ਲੁੱਕ ਕੇ ਚੀਜ਼, ਆਪਾਂ ਲਾਈਵ ਬਣਾਉਂਦੇ ਆ। ਸਵੇਰੇ ਲੋਕੀ ਆਉਂਦੇ ਨੇ ਤੇ ਰੇਹੜੀ ਤੜਕੇ ਲੱਗ ਰਹੇ ਹੁੰਦੇ ਨੇ ਘਰ ਵਾਲੋਂ, ਲੋਕੀ ਕਹਿੰਦੇ ਨੇ ਕਿ ਯਾਰ ਸਮੈਲ ਘਰ ਵਾਲੀ ਲੱਗ ਰਹੀ ਹੈ।
ਜਿਹੜੇ ਲੋਕਾਂ ਨੂੰ ਮਤਲਬ ਘਰ 'ਚ ਨਾਸ਼ਤਾ ਕਈ ਵਾਰ ਮਤਲਬ ਲੇਟ ਹੋ ਜਾਂਦੇ ਆ, ਉਹ ਤੁਹਾਡੇ ਕੋਲ ਨਾਸ਼ਤਾ ਕਰਕੇ?
ਸਾਡੇ ਕੋਲ ਸਪੈਸ਼ਲ ਫੋਨ ਹੁੰਦੇ ਨੇ, ਮੇਰੇ ਕੋਲ WhatsApp ਭਰਿਆ ਹੁੰਦਾ, ਗੋਭੀ ਵਾਲੇ ਪਰੌਂਠੇ ਲਾ ਦਿਓ, ਮੂਲੀ ਵਾਲੇ ਪਰੌਂਠੇ ਲਾ ਦਿਓ, ਚਾਰ ਪਰੌਂਠੇ ਪੈਕ ਕਰ ਦਿਓ, ਆਲੂ ਗੋਭੀ ਪੈਕ ਕਰ ਦਿਓ। ਮੇਰੇ ਕੋਲ ਇਹੋ ਜਿਹੇ ਕਸਟਮਰ ਦੇ ਮੈਸੇਜ DM ਪਏ ਰਹਿੰਦੇ ਨੇ ਕਿ ਸਾਡਾ ਫੂਡ ਪੈਕ ਕਰਕੇ ਰੱਖ ਦਿਓ ਪਹਿਲਾਂ।
ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਵੀ ਕੁਝ ਲੋਕ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਰੱਖਦੇ ਨੇ। ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਰਹਿ ਕੇ, ਬੰਗਲਿਆਂ ਦੇ ਵਿੱਚ ਰਹਿ ਕੇ ਵੀ ਉਹ ਸਕੂਨ ਮਹਿਸੂਸ ਨਹੀਂ ਕਰਦੇ। ਲੇਕਿਨ ਅੱਜ ਇੱਕ ਅਜਿਹੇ ਮਿਹਨਤੀ ਕਪਲ ਦੀ ਤੁਹਾਨੂੰ ਕਹਾਣੀ ਜਿਹੜੀ ਦਰਸਾਉਣ ਜਾ ਰਹੇ ਹਾਂ, ਜਿਹੜੇ ਅੰਮ੍ਰਿਤਸਰ ਦੇ ਵਿੱਚ ਗਿੱਲ ਵਾਲੀ ਜਗ੍ਹਾ, ਉੱਥੇ ਆਪਣਾ ਇੱਕ ਫੂਡ ਦਾ ਕਾਰਟ ਲਗਾ ਕੇ ਬੈਠੇ ਨੇ, ਬੜੀਆਂ ਸਪੈਸ਼ਲ ਚੀਜ਼ਾਂ ਬਣਾਉਂਦੇ ਨੇ। ਆਪਣੀ 5 ਸਾਲ ਦੀ ਡਾਟਰ ਨੂੰ ਘਰ ਛੱਡ ਕੇ ਇੱਥੇ ਪਹੁੰਚਦੇ ਨੇ ਤੇ ਉਹ ਸਾਰਾ ਦਿਨ ਉਡੀਕ ਕਰਦੀ ਹੈ ਕਿ ਕਦੋਂ ਮੇਰੇ ਮਾਪੇ ਜਿਹੜੇ ਵਾਪਸ ਆਣਗੇ ਰਾਤ ਨੂੰ ਤੇ ਮੈਂ ਉਹਨਾਂ ਨੂੰ ਗਲਵੱਕੜੀ ਪਾ ਕੇ ਆਪਣੇ ਦਿਲ ਦੀਆਂ ਗੱਲਾਂ ਕਰ ਸਕਾਂ। ਸੋ ਅਜਿਹੀ ਕਹਾਣੀ ਅੱਜ ਲੈ ਕੇ ਤੁਹਾਡੇ ਨਾਲ ਸਾਹਮਣੇ ਆਏ ਹਾਂ ਅੰਮ੍ਰਿਤਸਰ ਤੋਂ। ਤੁਸੀਂ ਦੇਖ ਸਕਦੇ ਹੋ ਕਈ ਤਰੀਕੇ ਦੀਆਂ ਹੁਣ ਆਈਟਮਾਂ ਉਹਨਾਂ ਨੇ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸਪੈਸ਼ਲਿਟੀ ਕੀ ਹੈ, ਕੀ ਕਾਰਨ ਹੈ, ਕੀ ਸੋਚ ਹੈ, ਜਾਣ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਮ, ਤੁਹਾਡੀ ਕਹਾਣੀ ਸੁਣ ਕੇ ਆਏ ਹਾਂ ਕਿ ਤੁਹਾਡੀ ਇੱਕ ਡਾਟਰ ਹੈ ਛੋਟੀ ਜਿਹੀ, ਜਿਹਨੂੰ ਤੁਸੀਂ ਘਰ ਛੱਡ ਕੇ ਆਉਂਦੇ ਹੋ। ਮਤਲਬ ਕੀ ਕਰਦੇ ਸੀਗੇ ਪਹਿਲਾਂ ਕਿ ਜਿਹੜਾ ਤੁਸੀਂ ਹੁਣ ਇਹ ਮਤਲਬ ਕੰਮ ਕਦੋਂ ਤੋਂ ਸ਼ੁਰੂ ਕਰਤਾ?
ਅਸੀਂ ਪਹਿਲਾਂ ਤੇ ਮੈਂ ਹਾਊਸ ਵਾਈਫ ਸੀ, ਉਸ ਤੋਂ ਬਾਅਦ ਫਿਰ ਮੈਂ ਟੀਚਿੰਗ ਵੀ ਕੀਤੀ ਹੈ। ਤੇ ਮੇਰੇ ਹਸਬੰਡ ਜੌਬ ਕਰਦੇ ਸੀ ਡਿਲੀਵਰੀ 'ਚ, ਪਾਰਸਲ ਡਿਲੀਵਰੀ ਦੀ ਕੰਪਨੀ 'ਚ। ਤੇ ਇਹਨਾਂ ਦੇ ਨਾ ਪੈਸੇ ਡਿੱਗ ਗਏ ਸੀ ਕੰਮ ਕਰਦੇ ਹੋਏ, ਤੇ ਉਹਨਾਂ ਨੇ ਪੂਰੀ ਸੈਲਰੀ ਹੋਲਡ ਕਰਤੀ ਸੀ ਇਹਨਾਂ ਦੀ। ਤੇ ਅਸੀਂ ਉਹ ਤੇ ਹੈ ਕਿ ਥੋੜ੍ਹੀ ਬਹੁਤ ਸੇਵਿੰਗ ਕੀਤੀ ਹੋਈ ਸੀ, ਉਹਦੇ ਨਾਲ ਕਰਕੇ ਆਪਾਂ ਛੋਟਾ ਜਿਹਾ ਸੈਟਅਪ ਪਹਿਲਾਂ ਸ਼ਰਦਾਈ ਦਾ ਚਾਲੂ ਕੀਤਾ ਸੀ। ਉਸ ਤੋਂ ਬਾਅਦ ਆਪਾਂ ਉਹ ਤੋਂ ਪੈਸੇ ਜੋੜ ਜੋੜ ਕੇ ਫਿਰ ਆਪਾਂ ਛੋਟੀ ਜਿਹੀ ਕਾਰਟ ਲਗਾਈ ਸੀ। ਆਹ ਹੈਗੀ ਆ ਸਾਡੀ ਕਾਰਟ ਲੱਕੜ ਦੀ।
ਅੱਛਾ, ਇਹ ਪੁਰਾਣੀ ਕਾਰਟ ਹੈ?
ਪੁਰਾਣੀ ਕਾਰਟ ਹੈ ਸਾਡੀ।
ਅੱਛਾ।
ਆਹ ਸਾਡੇ ਕੋਲ ਹੈਗੀ ਆ, ਆਹ ਪੁਰਾਣੀ ਕਾਰਟ ਹੈ।
ਸੋ ਇਹ ਤੁਹਾਡੀ ਪੁਰਾਣੀ ਇੰਨਾ ਕਿ ਮਤਲਬ ਇੱਕ ਟੇਬਲ ਹੀ ਸੀਗਾ ਤੁਹਾਡੇ ਕੋਲ ਸਿਰਫ?
ਹਾਂਜੀ, ਬਸ ਸਿਰਫ ਹਾਂਜੀ, ਇਹ ਸੈਟਅਪ ਨਾਲ ਆਪਾਂ ਅੰਮ੍ਰਿਤਸਰ ਵਾਲਿਆਂ ਦਾ ਸਾਰਿਆਂ ਦੇ ਪਿਆਰ ਨਾਲ, ਬਾਬੇ ਦੀ ਕਿਰਪਾ ਨਾਲ, ਸਭ ਨੇ ਬਹੁਤ ਪਿਆਰ ਦਿੱਤਾ, ਉਹਨਾਂ ਦੀ ਕਿਰਪਾ ਨਾਲ ਆਪਾਂ ਆਪਣੇ ਆਹ ਵਾਲੇ ਸੈਟਅਪ 'ਚ ਹੈ।
ਤੇ ਹੁਣ ਤੁਸੀਂ ਸੈਟਅਪ ਵੱਡਾ ਕਰ ਲਿਆ ਆਪਣਾ। ਤੁਸੀਂ ਹਸਬੈਂਡ ਵਾਈਫ ਦੋਨੋਂ ਇੱਥੇ ਮਤਲਬ ਇਕੱਠਾ ਕੰਮ ਕਰਦੇ ਹੋ?
ਹਾਂਜੀ, ਇਕੱਠਾ ਕਰਦੇ।
ਤੇ ਮੈਮ, ਸਪੈਸ਼ਲ ਕੀ ਹੈ ਆਪਣੇ ਕੋਲ ਜਿਹੜਾ ਲੋਕੀ ਦੂਰੋਂ ਖਾਣ ਆਉਂਦੇ ਆ?
ਆਪਣੇ ਕੋਲ ਸਪੈਸ਼ਲ ਹੈਗੇ ਮਨਚੂਰੀਅਨ ਵਾਲੇ ਛੋਲੇ।
ਅੱਛਾ ਮੈਮ, ਦਿਖਾਓਗੇ ਜ਼ਰਾ ਕੀ ਹੈਗਾ?
ਦਿਖਾਇਓ।
ਸੋ ਮਨਚੂਰੀਅਨ ਵਾਲੇ ਛੋਲੇ ਸਪੈਸ਼ਲਿਟੀ ਹੈ ਜਿਹੜੀ ਇੱਥੇ ਲੋਕ ਖਾਣ ਆਉਂਦੇ ਨੇ।
ਕਿਹੜਿਆਂ ਆ ਹੈਗੇ ਆਪਣੇ ਮਨਚੂਰੀਅਨ ਵਾਲੇ ਛੋਲੇ।
ਵਾਹ ਮੈਮ, ਇਹਦੀ ਰੈਸਿਪੀ ਵੀ ਕੋਈ ਸਪੈਸ਼ਲ ਹੈ ਮਤਲਬ?
ਹਾਂਜੀ, ਇਹ 'ਚ ਆਪਾਂ ਨਾ ਕੋਈ ਕੈਮੀਕਲ, ਨਾ ਕੋਈ ਸੋਡਾ, ਨਾ ਕੋਈ ਕੁਝ ਮਤਲਬ ਸੌਸ ਵਗੈਰਾ ਕੁਝ ਨਹੀਂ ਪਾਈ ਦੀ। ਫਿਰ ਵੀ ਆ ਤੁਸੀਂ ਖਾ ਕੇ ਦੇਖੋਗੇ, ਤੁਹਾਨੂੰ ਐਵੇਂ ਲੱਗੇਗਾ ਜਿਵੇਂ ਆਪਾਂ ਮਨਚੂਰੀਅਨ ਖਾ ਰਹੇ ਹਾਂ।
ਅੱਛਾ ਮੈਮ।
ਹਾਂਜੀ।
ਤੇ ਮੈਮ, ਮਤਲਬ ਹੋਰ ਕੀ ਕੀ ਬਣਾਉਂਦੇ ਹੋ ਤੁਸੀਂ ਇਹਦੇ ਨਾਲ ਨਾਲ?
ਹੋਰ ਇਹਦੇ ਨਾਲ ਆਪਣਾ ਰਾਜਮਾ ਵੀ ਹੈਗਾ। ਰਾਜਮਾ ਤੇ ਆ ਦੋਨੋਂ ਇਕੱਠੇ ਹੀ ਲਾਏ ਸੀ ਆਪਾਂ ਇੱਥੇ, ਤੇ ਆ ਦੋਨੋਂ ਅਜੇ ਵੀ ਰੱਖੇ ਨੇ ਆਪਾਂ।
ਓਕੇ ਮੈਮ। ਪੂਰੀ ਰਿਚ ਗ੍ਰੇਵੀ ਹੈ ਨਾ ਮੈਮ ਇੱਕਦਮ।
ਹਾਂਜੀ।
ਲੋਕ ਕਿੰਨਾ ਕੁ ਪਸੰਦ ਕਰ ਰਹੇ ਆ ਮੈਮ ਹੁਣ?
ਬਹੁਤ ਜ਼ਿਆਦਾ।
Response ਵਧੀਆ?
ਆਪਣੀ ਆ ਦੇਖੋ, ਭਿੰਡੀ ਬਣਾਈ ਸੀ, ਭਿੰਡੀ ਭਿੰਡੀ ਵੀ ਬਚੀ ਆ।
ਅੱਛਾ। ਪ੍ਰੋਪਰ ਤੁਹਾਡੇ ਕੋਲ ਮਤਲਬ ਨਾਸ਼ਤਾ, ਲੰਚ ਜੋ ਵੀ ਕਰਨਾ ਇੱਥੇ ਮਿਲ ਜਾਏਗਾ।
ਹਾਂਜੀ, ਤੇ ਨਾਲ ਆਪਣੀ ਆਪਾਂ ਥੋੜਾ ਥੋੜਾ ਹੀ ਬਣਾਈਦਾ, ਖਤਮ ਹੋ ਜੇ ਦੁਬਾਰਾ ਬਣਾ ਲੈਂਦੇ ਆ।
ਹਾਂ
ਆਹ ਦਾਲ।
ਮੈਮ, ਟੀਚਿੰਗ ਪ੍ਰੋਫੈਸ਼ਨ ਦੇ ਵਿੱਚੋਂ ਤੁਸੀਂ ਇਦਾਂ ਫੂਡ ਦਾ ਕੰਮ ਕੀਤਾ, ਮੁਸ਼ਕਿਲਾਂ ਨਹੀਂ ਆਈਆਂ ਕਿ ਮਤਲਬ ਇੱਕ ਟੀਚਿੰਗ ਛੱਡ ਕੇ ਲੋਕਾਂ ਨੇ ਨਹੀਂ ਕਿਹਾ ਕਿ ਤੁਸੀਂ ਤੇ ਟੀਚਰ ਸੀਗੇ? ਇਹ ਬਾਸਮਤੀ ਰਾਈਸ?
ਹਾਂਜੀ, ਬਸ।
ਸੋ ਇਹ ਚਾਵਲ ਨੇ ਜਿਹੜੇ ਮੈਮ ਹੁਣੀ ਘਰੋਂ ਬਣਾ ਕੇ ਲੈ ਕੇ ਆਉਂਦੇ ਆ। ਮੈਮ, ਸਾਰਾ ਕੁਝ ਘਰੋਂ ਹੀ ਪ੍ਰਿਪੇਅਰ ਕਰਦੇ ਹੋ?
ਨਹੀਂ, ਸਾਰਾ ਕੁਝ ਇੱਥੇ।
ਇੱਥੇ ਆ ਕੇ ਪ੍ਰਿਪੇਅਰ ਕਰਦੇ ਹੋ?
ਹਾਂਜੀ।
ਫਿਰ ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਆਪਾਂ ਸਵੇਰੇ 10:30 ਵਜੇ ਤੱਕ ਆ ਜਾਂਦੇ ਹਾਂ ਇੱਥੇ, ਤੇ ਸਾਰਾ ਕੁਝ ਮੈਂ ਇੱਥੇ ਸਾਰਾ ਕੁਝ ਇੱਥੇ ਹੀ ਬਣਾਉਂਦੀ ਹਾਂ।
ਤੁਹਾਡੇ ਨਾਲ ਹਸਬੈਂਡ ਹੁੰਦੇ ਤੁਹਾਡੇ?
ਹਾਂਜੀ।
ਦੋਵੇਂ ਇੱਕ ਦੂਜੇ ਨਾਲ ਰਲ ਮਿਲ ਕੇ ਸਪੋਰਟ ਕਰਦੇ ਇੱਕ ਦੂਜੇ ਦੀ।
ਫੋਨ ਕਰਦੇ ਆ।
ਸੋ ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਹਸਬੈਂਡ ਨਾਲ ਵੀ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਹੁਣ ਤੇ ਮਤਲਬ ਅੰਮ੍ਰਿਤਸਰੀਆਂ ਦਾ ਪਿਆਰ ਮਿਲਣਾ ਸ਼ੁਰੂ ਹੋ ਗਿਆ?
ਹਾਂਜੀ, ਬਹੁਤ ਖੁਸ਼ੀ ਹੁੰਦੀ ਵੀਰ ਜੀ, ਬਹੁਤ ਚੜ੍ਹਦੀ ਕਲਾ ਮਹਿਸੂਸ ਹੁੰਦੀ ਹੈ ਕਿ ਆਪਣਾ ਅੰਮ੍ਰਿਤਸਰੀਆ ਭਰਾਵਾਂ ਨੇ, ਭੈਣਾਂ ਨੇ ਬਹੁਤ ਸਾਥ ਦਿੱਤਾ, ਬਹੁਤ ਸਪੋਰਟ ਦਿੱਤਾ। ਜੋ ਰੇਹੜੀ ਦੇ ਆਪਣੇ ਕਸਟਮਰ ਜੋ ਖਾਣਾ ਛੱਡ ਗਏ ਸੀ, ਇੱਕ ਕਈ ਹੁੰਦੇ ਨੇ ਜਿਵੇਂ ਕਿ ਹਾਈਜੀਨ ਦਾ ਧਿਆਨ ਰੱਖਦੇ ਨੇ, ਹੋਰ ਸਾਫ਼ ਸਫਾਈ, ਹੋਰ ਬੜੇ ਤਰੀਕੇ ਦਾ ਧਿਆਨ ਜੋ ਰੱਖਦੇ ਨੇ ਵੱਡੇ ਵੱਡੇ ਘਰ ਦੇ, ਮਤਲਬ ਆਪਣੇ ਕੋਈ ਵੀ ਅੱਜ ਕੱਲ੍ਹ ਆਪਣੇ ਬੱਚਿਆਂ ਨੂੰ ਗੰਦ ਖਵਾ ਕੇ ਰਾਜੀ ਨਹੀਂ ਹੈਗਾ, ਸਾਫ਼ ਸੁਥਰਾ ਖਾਣਾ ਚਾਹੁੰਦਾ। ਆਪ ਅਸੀਂ ਵੀ ਹੋ ਗਏ, ਤੁਸੀਂ ਵੀ ਹੋ ਗਏ, ਤੇ ਆਪਾਂ ਉਹਨਾਂ ਨੂੰ ਦੁਬਾਰਾ ਰੇਹੜੀ ਤੇ ਸੱਦ ਲਿਆ ਕਿ ਇੱਕ ਵਧੀਆ ਤੁਸੀਂ ਹਾਈਜੀਨ ਰੋਟੀ ਖਾਓ, ਘਰ ਵਾਲੇ ਮਸਾਲੇ, ਘਰ ਵਾਲੀ ਹਰ ਚੀਜ਼ ਆਪਾਂ ਘਰ ਵਾਲੀ ਪਾਉਂਦੇ ਹਾਂ।
ਕਿਹਦੀ ਛੋਲੇ ਚੌਲ, ਰਾਜਮਾ ਚੌਲ? ਆਪਣੇ ਕੋਲ ਛੋਲੇ ਚੌਲ, ਰਾਜਮਾ ਚੌਲ, ਚਿੱਟੇ ਛੋਲੇ ਤੇ ਕਾਲੇ ਛੋਲੇ
ਕੋਈ ਵੀ ਆਪਾਂ ਇਹੋ ਜਿਹੀ ਚੀਜ਼ ਨਹੀਂ ਪਾਉਂਦੇ ਜਿਹਨੂੰ ਕਿਸੇ ਨੂੰ ਹਾਰਮ ਹੋਏ, ਕਿਸੇ ਨੂੰ ਕੋਈ ਤਕਲੀਫ ਹੋਏ, ਬਿਮਾਰੀ ਹੋਏ। ਜੋ ਅਸੀਂ ਆਪ ਖਾ ਸਕਦੇ ਹਾਂ, ਉਹੀ ਆਪਾਂ ਲੋਕਾਂ ਨੂੰ ਖਵਾਉਂਦੇ ਹਾਂ।
ਹੈਗੇ ਹੈਗੇ ਉਹ 40 ਰੁਪਏ ਦੇ।
ਲੋਕਾਂ ਦੇ ਵਿੱਚ ਇੱਕ ਰੁਝਾਨ ਬਣ ਗਿਆ, ਲੋਕ ਕਹਿੰਦੇ ਨੇ ਕਿ ਰੈਸਟੋਰੈਂਟਾਂ ਦੇ ਖਾਣੇ ਵਧੀਆ ਹੁੰਦੇ ਆ ਜਾਂ ਢਾਬਿਆਂ ਦੇ ਖਾਣੇ ਵਧੀਆ ਹੁੰਦੇ ਆ, ਜਿਹੜੇ ਕਾਰਟ ਹੁੰਦੇ ਆ ਆਮ ਤੌਰ ਤੇ ਲੱਗਦੇ ਉਹ ਗੰਦਗੀ ਪਰੋਸਦੇ ਆ।
ਹਾਂਜੀ, ਇੱਕ ਪਲੇਟ।
ਪਰ ਮੈਨੂੰ ਲੱਗਦਾ ਕਿ ਹਾਈਜੀਨ ਦਾ ਧਿਆਨ ਜਿੰਨਾ ਅੱਜ ਕੱਲ੍ਹ ਜਿਹੜੇ ਸਟਰੀਟ ਵੈਂਡਰਸ ਜਾਂ ਕਾਰਟ ਵਾਲੇ ਰੱਖਦੇ ਨੇ, ਉਹਨਾਂ ਤੇ ਰੈਸਟੋਰੈਂਟ ਵਾਲੇ ਨਹੀਂ ਰੱਖਦੇ।
ਭਾਈ ਵੇਖੋ, ਇਹ ਆਪਣੇ ਆਪਣੇ ਨੀਤ ਦੀ ਗੱਲ ਹੁੰਦੀ ਹੈ ਕਿ ਲੋਕਾਂ ਨੂੰ ਕਿਵੇਂ ਦਾ ਖਾਣਾ ਖਵਾਉਣਾ। ਔਰ ਰੈਸਟੋਰੈਂਟ ਵਾਲੇ ਕੋਈ 100 ਜੋ ਕੋਈ 4 ਠੀਕ ਵੀ ਹੋਣਗੇ ਜੋ ਵਧੀਆ ਲੋਕਾਂ ਨੂੰ ਖਾਣਾ ਖਵਾਉਂਦੇ ਨੇ, ਠੀਕ ਹੈ। ਇਹ ਆਪਣੇ ਤੇ ਡਿਪੈਂਡ ਕਰਦਾ ਕਿ ਲੋਕਾਂ ਨੂੰ ਕਿਹੋ ਜਿਹੀ ਚੀਜ਼ ਖਵਾਉਣੀ ਹੈ, ਵਧੀਆ ਖਵਾਉਣੀ ਹੈ, ਮਾੜੀ ਖਵਾਉਣੀ ਹੈ। ਮਾੜੀ ਖਵਾਓਗੇ ਤਾਂ ਬੰਦਾ ਇੱਕ ਵਾਰ ਆਊਗਾ, ਦੁਬਾਰਾ ਨਹੀਂ ਆਊਗਾ। ਜੇ ਚੰਗੀ ਖਵਾਓਗੇ ਤਾਂ ਬੰਦਾ ਬਾਰ-ਬਾਰ ਆਊਗਾ, ਚਾਰ ਲੋਕ ਲੈ ਕੇ ਆਊਗਾ। ਤੇ ਮੇਰਾ ਵੀ ਕਨਸੈਪਟ ਸਿੱਧਾ ਉਹੀ ਸੀ। ਸਟਾਰਟਿੰਗ ਆਪਾਂ ਮਨਚੂਰੀਅਨ ਵਾਲੇ ਛੋਲੇ, ਆਪਾਂ ਇੱਕ ਚਾਈਨੀਜ਼ ਡਿਸ਼ ਨੂੰ ਹੈਲਦੀ ਡਿਸ਼ 'ਚ ਲੈ ਕੇ ਆਏ ਹਾਂ, ਹੈਲਦੀ ਵੇ 'ਚ ਲੈ ਕੇ ਆਏ ਕਿ ਬੱਚੇ ਸਾਡੇ ਕੋਲ ਸਪੈਸ਼ਲ ਆਉਂਦੇ ਨੇ ਖਾਣ ਵਾਸਤੇ। ਜੋ ਮੈਂ ਚਾਂਪ ਬਣਾਉਣਾ, ਉਹ ਚਾਂਪ ਵੀ ਮੈਂ ਸਪੈਸ਼ਲ ਲੱਭ ਕੇ ਲੈ ਕੇ ਆਉਣਾ, ਠੀਕ ਹੈ। ਪ੍ਰੋਪਰ ਸੋਏ ਦੀ ਤਾਂ ਨਹੀਂ ਹੁੰਦੀ, ਮੈਂ ਐਵੇਂ ਝੂਠ ਬੋਲਾਂ, ਹੁੰਦੀ ਮੈਦੇ ਦੀ ਹੈ, ਪਰ ਸੋਏ ਮੈਂ ਲੱਭ ਕੇ ਇਹੋ ਜਿਹੀ ਚੀਜ਼ ਲੈ ਕੇ ਆਉਣਾ ਜੋ ਆਪਾਂ ਘਰੇ ਵਰਤਦੇ ਹਾਂ ਆਪਾਂ, ਹਾਂ ਟੇਸਟ ਵਧੀਆ ਆਏ, ਬੱਚੇ ਖਾਣ ਤੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਏ, ਕੋਈ ਢਿੱਡ ਤਕਲੀਫ ਦੀ ਪ੍ਰੋਬਲਮ ਨਾ ਹੋਏ, ਕੋਈ ਇਹੋ ਜਿਹੀ ਦਿੱਕਤ ਨਾ ਹੋਏ, ਤੇ ਉਹ ਰੋਜ਼ ਸਾਡੇ ਕੋਲ ਚੀਜ਼ ਖਾਣ ਇਹੋ ਜਿਹੀ।
ਮਤਲਬ ਟੇਸਟ ਵਧੀਆ ਕਰੇ ਹਨਾ।
ਤੇ ਉਹ ਆਪਾਂ ਉਹ ਘਰ ਦੇ ਮਸਾਲੇ ਵਰਤਦੇ ਆ ਤੇ ਕੈਚ ਦੇ, MDH ਦੇ ਮਸਾਲੇ ਸਾਰੇ ਬ੍ਰਾਂਡਡ ਚੀਜ਼ ਵਰਤੀ ਦੀ ਹੈ, ਪੈਕਟ ਖੁੱਲੀ ਚੀਜ਼ ਕੋਈ ਨਹੀਂ ਵਰਤੀ ਦੀ ਆਪਾਂ। ਤੇ ਢਾਬੇ ਰੈਸਟੋਰੈਂਟ ਬਣਾਉਂਦੇ ਨੇ ਲੋਕੇ ਚੀਜ਼, ਆਪਾਂ ਲਾਈਵ ਬਣਾਉਂਦੇ ਆ। ਸਵੇਰੇ ਲੋਕੀ ਆਉਂਦੇ ਨੇ ਤੇ ਰੇੜੀ ਤੜਕੇ ਲੱਗ ਰਹੇ ਹੁੰਦੇ ਨੇ ਘਰ ਵਾਲੋਂ। ਲੋਕੀ ਕਹਿੰਦੇ ਨੇ ਕਿ ਯਾਰ ਸਮੈਲ ਘਰ ਵਾਲੀ ਲੱਗ ਰਹੀ ਹੈ, ਜਿਵੇਂ ਮੰਮੀ ਤੜਕੇ ਲਾਉਂਦੀ ਹੈ ਜਾਂ ਕੋਈ ਭੈਣ ਤੜਕੇ ਲਾਉਂਦੀ ਤੇ ਉਹੋ ਜਿਹੀ ਸਮੈਲ ਆਉਂਦੀ ਸਾਡੀ ਰੇੜੀ ਤੇ।
ਜਿਹੜੇ ਲੋਕਾਂ ਨੂੰ ਮਤਲਬ ਘਰ 'ਚ ਨਾਸ਼ਤਾ ਕਈ ਵਾਰ ਮਤਲਬ ਲੇਟ ਹੋ ਜਾਂਦੇ ਆ, ਉਹ ਤੁਹਾਡੇ ਕੋਲ ਨਾਸ਼ਤਾ ਕਰਕੇ?
ਸਾਡੇ ਕੋਲ ਸਪੈਸ਼ਲ ਫੋਨ ਹੁੰਦੇ ਨੇ, ਮੇਰੇ ਕੋਲ WhatsApp ਭਰਿਆ ਹੁੰਦਾ, ਗੋਭੀ ਵਾਲੇ ਪਰੌਂਠੇ ਲਾ ਦਿਓ, ਮੂਲੀ ਵਾਲੇ ਪਰੌਂਠੇ ਲਾ ਦਿਓ, ਚਾਰ ਪਰੌਂਠੇ ਪੈਕ ਕਰ ਦਿਓ, ਆਲੂ ਗੋਭੀ ਪੈਕ ਕਰ ਦਿਓ। ਮੇਰੇ ਕੋਲ ਇਹੋ ਜਿਹੇ ਕਸਟਮਰ ਦੇ ਮੈਸੇਜ DM ਪਏ ਰਹਿੰਦੇ ਨੇ ਕਿ ਸਾਡਾ ਫੂਡ ਪੈਕ ਕਰਕੇ ਰੱਖ ਦਿਓ ਪਹਿਲਾਂ ਹੀ।
ਲੋਕੀ ਮਤਲਬ ਗੱਲਾਂ ਤਾਂ ਨਹੀਂ ਕਰਦੇ ਸੀਗੇ ਕਿ ਯਾਰ ਮਤਲਬ ਤੁਸੀਂ ਜੌਬ ਕਰਦੇ ਸੀਗੇ ਦੋਨੋਂ ਹਸਬੈਂਡ ਵਾਈਫ ਮੀਆਂ ਬੀਬੀ ਆ ਕੇ ਹੁਣ ਤੁਸੀਂ ਰੇਹੜੀ ਲਾ ਲਈ, ਗੱਲਾਂ ਤਾਂ ਨਹੀਂ ਕਰਦੇ ਕਿਤੇ?
ਨਹੀਂ, ਬਹੁਤ ਅਪਰੀਸ਼ੀਏਟ ਕੀਤਾ ਲੋਕਾਂ ਨੇ। ਮਿਹਨਤ ਆਪਣੇ ਪੰਜਾਬ 'ਚ ਮਿਹਨਤ ਕਰ ਰਹੇ ਆ, ਬਹੁਤ ਅਪਰੀਸ਼ੀਏਟ। ਕੋਈ ਇਹੋ ਜਿਹਾ ਤਾਂ ਕੋਈ ਇੱਕ ਬੰਦਾ ਨਹੀਂ ਆਇਆ ਕਿ ਤੁਸੀਂ ਕੀ ਕੰਮ ਕਰ ਲਿਆ, ਤੇ ਲੋਕਾਂ ਨੇ ਅਪਰੀਸ਼ੀਏਟ ਹੀ ਕੀਤਾ, ਬਹੁਤ ਸਾਥ ਦਿੱਤਾ, ਬਹੁਤ ਸਹਿਯੋਗ ਦਿੱਤਾ ਕਿ ਬਈ ਤੁਸੀਂ ਅੱਛਾ ਕੰਮ ਕਰ ਰਹੇ ਹੋ, ਆਪਣੇ ਪੰਜਾਬ 'ਚ ਕੰਮ ਕਰ ਰਹੇ ਹੋ, ਕਰਨਾ ਚਾਹੀਦਾ। ਨੌਕਰੀਆਂ ਤੇ ਬੰਦਾ ਲਿਮਿਟਿਡ ਸੀਮਿਤ ਰਹਿ ਜਾਂਦਾ ਕਿ 10,000 12,000, ਉਸ ਤੋਂ ਬਾਅਦ ਤੇ ਬੰਦਾ ਨਹੀਂ ਸੋਚ ਪਾਉਂਦਾ, ਨਾ ਕੁਝ ਕਰ ਪਾਉਂਦਾ। ਹੁਣ ਬੱਚੇ ਵਾਸਤੇ ਕੁਝ ਕਰਨਾ, ਆਪਣੇ ਵਾਸਤੇ ਕੁਝ ਕਰਨਾ, ਤੇ ਫਿਰ ਕੁਝ ਨਾ ਕੁਝ ਵੱਡਾ ਸੋਚਣਾ ਪੈਣਾ, ਘਰ ਬਹਿ ਕੇ ਤੇ ਕੁਝ ਨਹੀਂ ਹੋਣਾ।
ਤੇ ਭਾਜੀ, ਤੁਸੀਂ ਸ਼ਰਧਾਈ ਤੋਂ ਕੰਮ ਸ਼ੁਰੂ ਕੀਤਾ ਸੀਗਾ, ਸ਼ਰਧਾਈ ਵੀ ਜ਼ਰੂਰ ਦਿਖਾਓ ਤੁਸੀਂ।
ਬਿਲਕੁਲ ਬਿਲਕੁਲ। ਮੈਂ ਅਪ੍ਰੈਲ 'ਚ ਸਟਾਰਟ ਕੀਤਾ ਸੀ, ਸ਼ਰਦਾਈ ਦਾ ਕੰਮ ਕੀਤਾ ਸੀ ਅਪ੍ਰੈਲ ਤੋਂ। ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਇੱਥੇ ਆਏ ਆ। ਆ ਤੁਸੀਂ ਸ਼ਰਦਾਈ ਮੇਰੀ ਚੈੱਕ ਕਰੋ।
ਮੈਂ ਲਗਾ ਦਿੰਦੀ ਹਾਂ।
ਇਹ ਸ਼ਰਦਾਈ ਹੁੰਦੀ ਜੇ, ਇਹ ਸ਼ਰਦਾਈ ਮੇਰੀ ਬਿਨਾਂ ਬਰਫ਼ ਤੋਂ ਹੁੰਦੀ ਜੇ।
ਬਿਨਾਂ ਬਰਫ਼ ਤੋਂ?
ਹਾਂਜੀ।
ਫਿਰ ਠੰਡੀ ਕਿੱਦਾਂ ਕਰਦੇ?
ਇਹ ਠੰਡੀ ਮੈਂ ਤੁਹਾਨੂੰ ਦਿਖਾ ਦਿੰਦਾ ਕਨਸੈਪਟ। ਇਹ ਠੰਡੀ ਇਸ ਤਰੀਕੇ ਨਾਲ ਹੁੰਦੀ ਆ, ਵੇਖੋ ਜੈਲ ਪੈਡ ਪਏ ਨੇ, ਆਈਸ ਪਈ ਹੈ।
ਕਿਉਂਕਿ ਲੋਕ ਕਹਿੰਦੇ ਆ ਕਿ ਜਿਹੜੀ ਡਾਕ ਮਤਲਬ ਉੱਥੋਂ ਆਪਾਂ ਬਰਫ਼ ਲਿਆਉਂਦੇ ਆ ਨਾ ਬਰਫ਼ ਖਾਨਿਆਂ ਤੋਂ, ਉਹ ਖਾਣ ਯੋਗ ਨਹੀਂ ਹੁੰਦੀ, ਉਹ ਚੀਜ਼ ਬਾਹਰੋਂ ਠੰਡੀ ਕਰ ਸਕਦੇ।
ਖਾਣ ਯੋਗ ਹੁੰਦੀ ਨਹੀਂ। ਆਪਾਂ ਜੋ ਵੀ ਕੋਈ ਬਾਹਰ ਡਰਿੰਕ ਪੀਂਦੇ ਆ ਤੇ ਆ ਬਰਫ਼ ਨੂੰ ਬਿਲਕੁਲ ਪੀਣਾ ਨਹੀਂ ਚਾਹੀਦਾ। ਇਹ 'ਚ ਕੋਈ ਗੰਦਗੀ ਉਹ ਮਤਲਬ ਐਵੇਂ ਉੱਥੇ ਲਿਖਿਆ ਹੁੰਦਾ, ਬਰਫ਼ ਲੈਣ ਜਾਂਦੇ ਸਭ ਵੱਡਾ ਵੱਡਾ ਲਿਖਿਆ ਹੁੰਦਾ ਕਿ this is not for use, ਮਤਲਬ ਉਵੇਂ ਨਹੀਂ ਹੈਗੀ ਇਹ, ਇਹ ਤੁਹਾਨੂੰ ਸਿਰਫ ਯੂਜ਼ ਵਾਸਤੇ ਹੈਗੀ ਹੈ, ਖਾਣ ਪੀਣ ਵਾਸਤੇ ਨਹੀਂ ਹੈਗੀ। ਤੇ ਆਪਾਂ ਉਹ ਬਰਫ਼ ਪਾਈ ਦੀ ਨਹੀਂ। ਤੇ ਲੋਕੀ ਮੇਰੇ ਕੋਲ ਅੱਜ ਵੀ ਸ਼ਰਦਾਈ ਬੜੀ ਦੂਰੋਂ ਦੂਰੋਂ ਪੀਣ ਆਉਂਦੇ ਨੇ ਕਿ ਉਹ ਦੇਖਦੇ ਨੇ ਕਿਹੜੀ ਚੀਜ਼ ਪਾਈ ਹੈ, ਕਿਹੜੀ ਚੀਜ਼ ਨਹੀਂ ਪਾਈ। ਆਪਾਂ ਪਾਣੀ ਪਾ ਪਾ ਕੇ ਵਧਾਉਂਦੇ ਨਹੀਂ ਹੈਗੇ। ਜੋ ਰਸਤੇ ਇੱਕ ਵਾਰੀ ਪੈ ਗਈ, ਉਹ ਪੈ ਗਈ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਭਾਜੀ, ਡਾਟਰ ਫਿਰ ਸਾਰਾ ਦਿਨ ਉਡੀਕਦੀ ਹੈ ਨਾ ਘਰ?
ਸਾਰਾ ਦਿਨ ਘਰ ਹੁੰਦੀ, ਫੋਨ ਕਰਦੀ ਰਹਿੰਦੀ ਹੈ।
ਤੇ ਇਕੱਲੀ ਮਤਲਬ ਕਿਸ ਤਰ੍ਹਾਂ ਫਿਰ ਮੈਨੇਜ ਕਰਦੀ ਹੈ ਸਾਰਾ?
ਕੱਲੀ ਭਾਜੀ, ਸਟਾਰਟਿੰਗ 'ਚ ਆਪਾਂ ਇਹੀ ਟਰਾਇਲ ਲਿਆ ਸੀ, 2 ਦਿਨ ਕੱਲਾ ਛੱਡ ਕੇ ਵੇਖਿਆ ਕਿ ਰਹੂਗੀ ਨਹੀਂ ਰਹੂਗੀ, ਫਿਰ ਅੱਗੇ ਸੈਟਅਪ ਕਰਾਂਗੇ। ਪਰ ਉਹ ਰੁਕ ਗਈ, ਉਹਦਾ ਮਨ ਲੱਗ ਗਿਆ। ਉਹ ਇੱਥੇ ਆ ਕੇ ਰਾਜੀ ਨਹੀਂ ਹੁੰਦੀ ਤੇ ਮੱਛਰ ਬਿਮਾਰੀ ਹੈਗੀ ਹੈ ਇੱਥੇ, ਫਿਰ ਬੱਚਾ ਨਹੀਂ ਸਰਵਾਈਵ ਕਰ ਪਾਉਂਦਾ।
ਕਾਲ ਆਂਦੀ ਹੈ ਉਹਦੀ?
ਕਾਲ ਆਉਂਦੀ ਰਹਿੰਦੀ ਹੈ, ਕਾਲ ਕਰਦੇ ਵੀ ਰਹਿੰਦੇ ਆ, ਤੇ ਜੇ ਵੇਲ ਮਿਲਦੀ ਹੈ ਮੈਂ ਕਿਤੋਂ ਗੇੜੇ ਲਾ ਵੀ ਆਉਣਾ।
ਆ ਮਨਚੂਰੀਅਨ ਵਾਲੇ ਛੋਲੇ ਚੌਲ ਦੀ ਪਲੇਟ ਲੱਗ ਰਹੀ ਹੈ।
ਇਹ ਮੈਮ, ਕੀ ਪ੍ਰਾਈਸ ਹੈਗਾ ਇਸ ਪਲੇਟ ਦਾ?
ਇਸ ਪਲੇਟ ਦਾ ਪ੍ਰਾਈਸ ਹੈ 40 ਰੁਪੀਸ।
ਓਕੇ ਮੈਮ।
ਹਾਂਜੀ।
ਤੇ ਮਤਲਬ ਰਾਜਮਾ ਚਾਵਲ?
ਰਾਜਮਾ ਚੌਲ ਆਪਣੇ ਆ 30 ਰੁਪੀਸ।
ਅੱਛਾ, 30 ਰੁਪੀਸ।
ਹਾਂਜੀ।
ਮੈਮ, ਕੁਆਲਿਟੀ ਦੇ ਵਿੱਚ ਹਮੇਸ਼ਾ ਲੋਕ ਕਹਿੰਦੇ ਆ ਕਿ ਮਤਲਬ ਬੈਸਟ ਹੋਣੀ ਚਾਹੀਦੀ ਹੈ, ਕੰਪਰੋਮਾਈਜ਼ ਤੇ ਨਹੀਂ ਕਿਸੇ ਤਰੀਕੇ ਦਾ?
ਨਹੀਂ ਨਹੀਂ, ਕਿਸੇ ਚੀਜ਼ ਦਾ ਨਹੀਂ। ਆਪਾਂ ਜਿਵੇਂ ਦੀ ਸਟਾਰਟਿੰਗ ਤੋਂ ਚੀਜ਼ ਦਿਖਾਈ ਸੀ ਨਾ, ਅੱਜ ਵੀ ਆਪਣੀ ਉਵੇਂ ਦੀ ਉਵੇਂ ਹੈ। ਟੇਸਟ ਵੀ, ਕੁਆਲਿਟੀ ਵੀ, ਕੁਆਂਟੀਟੀ ਸਭ ਕੁਝ ਸੇਮ। ਆਪਾਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ।
ਮੈਮ, ਇੱਕ ਪਲੇਟ ਲਗਾ ਕੇ ਦਿਓ ਸਾਨੂੰ ਵੀ, ਅਸੀਂ ਵੀ ਟਰਾਈ ਕਰੀਏ।
ਬਸ 2 ਮਿੰਟ ਲਗਾ ਦਿਓ।
ਸੋ ਉਧਰ ਭਾਜੀ ਹੋਣੀ
ਉਹਨਾਂ ਕੋਈ ਨੈਟਵਰਕ ਇਸ਼ੂ ਚੱਲ ਰਿਹਾ ਮੈਨੂੰ ਲੱਗਦਾ।
ਬਿਲਕੁਲ, ਕੋਈ ਗੱਲ ਨਹੀਂ ਭਾਜੀ, ਅਸੀਂ ਮਤਲਬ ਜਾਣਦੇ ਹਾਂ ਕਿੰਨੀ ਤੁਸੀਂ ਮਿਹਨਤ ਕਰਦੇ ਹੋ ਡੇਲੀ ਇੱਥੇ ਆ ਕੇ। ਸੋ ਮਤਲਬ ਪੰਜਾਬੀ ਹਮੇਸ਼ਾ ਮਿਹਨਤ ਕਰਨ ਲਈ ਜਾਣੇ ਜਾਂਦੇ ਆ। ਸੋ ਤੁਸੀਂ ਵੀ ਇੱਥੇ ਦੇਖ ਰਹੇ ਹੋ ਕਿ ਕਿੰਨੀ ਮਿਹਨਤ ਹੈ ਭਾਜੀ ਹੋਣਾ ਦੀ, ਰੋਜ਼ ਇੱਥੇ ਆਉਂਦੇ ਨੇ। ਭਾਜੀ 11 ਵਜੇ ਆ ਜਾਂਦੇ ਹੋ ਰੋਜ਼ ਇੱਥੇ?
ਹਾਂਜੀ, 10:30 11 ਦੇ ਵਿੱਚ ਪਹੁੰਚ ਜਾਂਦੇ ਆਪਾਂ ਇੱਥੇ ਜੀ, ਤੇ ਉਸ ਤੋਂ ਬਾਅਦ ਇੱਥੇ ਸਮਾਨ ਬਣਨਾ ਚਾਲੂ ਹੋ ਜਾਂਦਾ। ਕਸਟਮਰ ਸਵੇਰੇ ਸਵੇਰੇ ਆਪਣੇ ਕੋਲ ਆਉਣੋਂ ਚਾਲੂ ਹੋ ਜਾਂਦੇ ਨੇ। ਸ਼ਰਦਾਈ ਆਪਣੀ ਰੈਡੀ ਹੁੰਦੀ, ਸ਼ਰਦਾਈ ਮੈਂ ਘਰੋਂ ਬਣਾ ਕੇ ਲੈ ਕੇ ਆਉਣਾ, ਇੱਥੇ ਕੋਈ ਰਗੜਾ ਲਾਉਣ ਦਾ ਟਾਈਮ ਨਹੀਂ ਲੱਗਦਾ।
ਤੇ ਭਾਜੀ ਜਾਂਦੇ ਕਿੰਨੇ ਵਜੇ ਹੋ ਸ਼ਾਮੀ ਫਿਰ?
ਜਿਵੇਂ ਜਿਵੇਂ ਸੌਦਾ ਖਤਮ ਹੋ ਜਾਂਦਾ, ਕਦੇ 4 ਵਜੇ, ਕਦੇ 5 ਵਜੇ, ਜਿਵੇਂ ਹਾਂ ਘੰਟਾ ਲੈ, ਜਿਵੇਂ 2 1 1:30 ਵਜੇ ਤੱਕ ਖਤਮ ਹੋ ਜਾਂਦਾ ਸੌਦਾ, ਤੁਹਾਨੂੰ ਦੁਬਾਰਾ ਆਪਾਂ ਬਣਾ ਲੈਂਦੇ ਹਾਂ।
ਮਤਲਬ ਘੰਟਾ ਉੱਪਰ ਕੀ ਲੇਟ ਕੀ ਜਿਵੇਂ। ਸ਼ਰਧਾਈ ਭਾਜੀ ਜਦੋਂ ਮੈਨੂੰ ਪਿਆਓ, ਮਤਲਬ ਕੀ ਸਪੈਸ਼ਲ ਹੈ ਸ਼ਰਧਾਈ ਦੇ?
ਬਿਲਕੁਲ ਜੀ, ਸ਼ਰਦਾਈ ਤੁਹਾਨੂੰ ਪਿਲਾ ਦਿੰਦੇ ਹਾਂ।
ਅੱਜਕੱਲ ਵੈਸੇ ਬੜੀ ਮਸ਼ਹੂਰ ਹੋ ਗਈ, ਆਪਣੇ ਨਿਹੰਗ ਸਿੰਘਾਂ ਨੇ ਬੜੀ ਮਸ਼ਹੂਰ ਕਰਤੀ ਆ।
ਬਿਲਕੁਲ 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 ਬਿਲਕੁਲ, ਸ਼ਰਦਾਈ ਆਪਾਂ ਤੁਹਾਨੂੰ ਪਿਲਾਉਂਦੇ ਹਾਂ।
ਸੋ ਸ਼ਰਧਾਈ ਹੈ ਸਪੈਸ਼ਲ।
ਆ ਫੋਨ ਲੱਗ ਗਿਆ।
ਫੋਨ ਲੱਗ ਗਿਆ ਡਾਟਰ ਦਾ ਭਾਜੀ ਦੇ।
ਹੈਲੋ, ਹਾਂਜੀ ਪੁੱਤ, ਸਹਿਜ ਪੁੱਤ, ਕੀ ਕਰ ਰਹੇ ਪੁੱਤ?
हेलो। कुछ नहीं, अभी तक तो मैं टीवी देख रहा हूँ, बाद में बंद कर दूंगा।
ਟੀਵੀ ਦੇਖ ਰਹੇ ਹੋ, ਰੋਟੀ ਖਾ ਲਈ ਆ?
हाँ, सारी खा ली।
ਬ੍ਰੈਡ ਜੈਮ ਦੇ ਕੇ ਆਇਆ, ਬ੍ਰੈਡ ਜੈਮ ਵੀ ਖਾ ਲਿਆ?
सारी
ਹਾਂਜੀ, ਖਾ ਲਿਆ। ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਤਾਂ ਨਹੀਂ?
कोई दिक्कत नहीं, कोई पानी नहीं।
ਠੀਕ ਹੈ, ਟੀਵੀ ਦੇਖ ਰਹੇ ਨਾ ਆਰਾਮ ਨਾਲ, ਤੇ ਕੋਈ ਸ਼ੈਤਾਨੀ ਨਾ ਕਰਿਓ, ਠੀਕ ਹੈ? ਕੋਈ ਵੀ ਥੋੜੀ ਦੇਰ ਚ ਆ ਜਾਂਗੇ, ਠੀਕ ਹੈ ਆਪਾਂ।
यार, लेकिन शिंदे ने पूरा खून तो कार गंदा करता है।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲ ਠੀਕ ਹੈ, ਠੀਕ ਹੈ, ਫਿਰ ਰੋਟੀ ਖਾ ਕੇ ਰੱਖੀ, ਆਪਾਂ ਆਵਾਂਗੇ ਥੋੜੀ ਦੇਰ, ਠੀਕ ਹੈ? ਠੀਕ ਹੈ, okay, bye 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 bye. ਉਹ
ਬੱਚੀ ਵੀ ਸਿੱਖ ਗਈ ਹੈ ਨਾ, ਮਤਲਬ ਆਪੇ ਮੈਨੇਜ ਕਰ ਰਹੀ ਆ, ਸਿਆਣੀ ਬਣ ਗਈ ਆ।
ਡੋਗੀ ਰੱਖਿਆ, ਡੋਗੀ ਕਦੇ ਕਦੇ ਪਰੇਸ਼ਾਨ ਕਰ ਦਿੰਦਾ ਇਹਨੂੰ।
ਅੱਛਾ, ਡੌਗੀ ਰੱਖਿਆ ਐਨੀਮਲ ਲਵਰ ਵੀ ਹੋ ਫਿਰ ਦੇ ਨਾਲ ਨਾਲ।
ਆਹ ਡੋਗੀ, ਹਾਂ ਹਾਂਜੀ ਹਾਂਜੀ, ਡੋਗੀ ਰੱਖਿਆ। ਆਪਣੀ ਸ਼ਰਦਾਈ 30 ਰੁਪਏ ਦਾ ਗਲਾਸ ਹੈਗਾ ਜੀ ਆਪਣਾ ਇਹ।
30 ਰੁਪਏ ਦਾ ਗਲਾਸ, ਕੀ ਬਾਤ ਹੈ ਭਾਈ।
ਹਾਂਜੀ, ਵੱਡਾ 50 ਦਾ, ਛੋਟਾ 30 ਦਾ।
ਅੱਛਾ ਜੀ।
ਆਪਾਂ ਸਾਰਿਆਂ ਵਾਸਤੇ ਸੋਚਿਆ, ਮੇਰੇ ਕੋਲ ਰਿਕਸ਼ੇ ਵਾਲੇ ਵੀਰ ਵੀ ਆਉਂਦੇ ਨੇ, ਸਾਰੇ ਆਉਂਦੇ ਨੇ, ਹਰ ਕੋਈ ਪੀ ਸਕਦਾ ਇਹਨੂੰ।
ਤੇ ਭਾਜੀ ਇਹਦੇ ਵਿੱਚ ਮਤਲਬ ਜਿਹੜੀਆਂ ਮੇਨ ਇੰਗਰੀਡੀਐਂਟ ਉਹ ਵੀ ਹੈ?
ਇਹ 'ਚ ਮੈਂ 12 ਆਈਟਮਾਂ ਪਾਉਣਾ। ਇਹ 'ਚ ਸੌਂਫ ਹੋ ਗਏ ਮੋਟੇ, ਚਾਰ ਮਗਜ ਹੋ ਗਏ, ਚਾਰੋਂ ਤਰੀਕੇ ਦੇ, ਖਸਖਾਸ ਹੋ ਗਈ, ਬਦਾਮ ਹੋ ਗਏ, ਕਾਜੂ ਹੋ ਗਏ, ਸਫੇਦ ਮੁਸਲੀ ਵੀ ਐਡ ਔਨ ਕਰਦਾ ਮੈਂ ਇਹ 'ਚ।
ਹੂੰ ਹੂੰ ਹੂੰ
ਸਫੇਦ ਮੁਸਲੀ ਕੋਈ ਨਹੀਂ ਪਾਉਂਦਾ, ਉਹ ਆਪਣੇ ਜੋੜਿਆਂ ਦਰਦ ਵਾਸਤੇ, ਆਪਣੇ ਮਤਲਬ ਸਰੀਰ ਨੂੰ ਕਹਿੰਦੇ ਨਾ ਇੰਸਟੈਂਟ ਐਨਰਜੀ ਵਾਸਤੇ ਉਹ ਵਧੀਆ ਹੁੰਦੀ ਆ, ਪਰ ਗਰਮ ਹੁੰਦੀ ਹੈ, ਮੈਂ ਥੋੜੀ ਪਾਉਣਾ। ਜਿਵੇਂ ਜਿਵੇਂ ਮੌਸਮ ਠੰਡਾ ਹੋਊਗਾ ਫਿਰ ਉਹਦੀ ਵਰਤੋਂ ਆਪਾਂ ਜ਼ਿਆਦਾ ਕਰਾਂਗੇ।
ਇਹ ਦੇਸੀ ਐਨਰਜੀ ਡਰਿੰਕ ਆ ਪੰਜਾਬ ਦੀ ਹੈ।
ਦੇਸੀ ਐਨਰਜੀ ਡਰਿੰਕ ਹੈਗੀ ਹੈ, ਨਾਲੇ ਦੁੱਧ ਉਹ ਤੋਂ ਪਾਣੀ। ਬਾਕੀ
ਅੱਜ ਕੱਲ੍ਹ ਲੋਕਾਂ ਨੇ ਕੋਲਡ ਡਰਿੰਕਾਂ ਵੱਲ ਰੁਝਾਨ ਕਰ ਲਿਆ, ਕੋਲਡ ਡਰਿੰਕਾਂ ਪੀ ਰਹੇ ਆ ਨਾ, ਕੈਮੀਕਲ ਪੀ ਰਹੇ ਆ।
ਉਹ ਕੋਈ ਫਾਇਦਾ ਨਹੀਂ ਹੈਗਾ, ਨਿਰਾ ਜ਼ਹਿਰ ਹੈਗਾ। ਤੇ ਉਸ ਤੋਂ ਬਾਅਦ ਇਹ 'ਚ ਦੇਸੀ ਸ਼ੱਕਰ ਐਡ ਹੁੰਦੀ ਆ, ਲੋਕੀ ਸ਼ੂਗਰ ਵਾਲੇ, ਬੀਪੀ ਵਾਲੇ, ਕੋਈ ਵੀ ਪੀ ਸਕਦਾ ਇਹਨੂੰ।
ਪੂਰੀ ਪ੍ਰੋਪਰ ਗਾੜੀ ਹੈ ਨਾ ਸ਼ਰਧਾਈ, ਮਤਲਬ ਇਹ ਨਹੀਂ ਕਿ ਪਤਲੀ ਹੈ। ਤੁਸੀਂ ਦੇਖੋ, ਮਤਲਬ ਗਲਾਸ ਚੋਂ ਆਰ ਪਾਰ ਵੀ ਨਹੀਂ ਦਿਖ ਰਿਹਾ ਕਿੰਨੀ ਭਾਜੀ ਨੇ ਉਹਨਾਂ ਨੇ ਗਾੜੀ ਮਤਲਬ ਸ਼ਰਧਾਈ ਬਣਾਈ ਹੈ। ਸਵਾਦ ਵੀ ਪ੍ਰੋਪਰ ਹੈ, ਠੰਡੀ ਵੀ ਪ੍ਰੋਪਰ ਹੈ, ਵਿੱਚ ਨਹੀਂ ਭਾਜੀ ਬਰਫ਼ ਪਾਉਂਦੀ। ਜ਼ਿਆਦਾਤਰ ਲੋਕ ਗਲਤੀ ਕੀ ਕਰਦੇ ਆ, ਜਿਹੜੀ ਖਾਣ ਪੀਣ ਵਾਲੀ ਚੀਜ਼ ਹੁੰਦੀ ਉਹਦੇ ਵਿੱਚ ਪਾ ਦਿੰਦੇ ਬਰਫ਼। ਉਹ ਬਰਫ਼ ਆਪਣੇ ਲਈ ਕੰਜ਼ਿਊਮੇਬਲ ਨਹੀਂ ਹੁੰਦੀ, ਉਹ ਨੁਕਸਾਨ ਕਰਦੀ ਆ ਕਿਤੇ ਨਾ ਕਿਤੇ। ਭਾਜੀ ਨੇ ਉਸ ਚੀਜ਼ ਦਾ ਖਾਸ ਧਿਆਨ ਰੱਖਿਆ। ਹੁਣ ਮੈਂ ਮੈਮ ਨੂੰ ਕਹੂੰਗਾ, ਮੈਮ ਨਾਲ ਨਾਲ ਨਾ ਮਨਚੂਰੀਅਨ ਚਾਵਲ ਦੀ ਜਿਹੜੀ ਤੁਹਾਡੀ ਸਪੈਸ਼ਲ ਪਲੇਟ ਆ ਉਹ ਵੀ ਲਾਓ। ਭਾਜੀ ਤੁਸੀਂ ਲਾ ਦਿਓ, ਚਲੋ ਮੈਮ ਬਿਜ਼ੀ ਹੈਗੇ ਆ।
ਆਓ ਜੀ, ਆ ਲਓ ਜੀ ਤੁਹਾਨੂੰ ਮਨਚੂਰੀਅਨ ਵਾਲੇ ਛੋਲੇ ਚੌਲ। ਹਾਂਜੀ ਹਾਂਜੀ, ਬਾਈ ਇੱਥੇ ਚੱਲਦਾ ਰਹਿੰਦਾ ਜੀ ਐਵੇਂ, ਕਦੇ ਇਹ ਉਹ ਬਿਜ਼ੀ, ਕਦੇ ਮੈਂ ਬਿਜ਼ੀ, ਪਰ ਰਲ ਮਿਲ ਕੇ ਭਾਜੀ ਹੁੰਦਾ ਰਹਿੰਦਾ ਸਾਰਾ ਕੁਝ।
ਰਲ ਮਿਲ ਕੇ ਹੀ ਹੈ ਸਾਥ ਉਹਨਾਂ ਇੱਕ ਦੂਸਰੇ ਦਾ।
ਸੋ ਇਹ ਸਪੈਸ਼ਲ ਪਹਿਲਾਂ ਤੁਹਾਡੇ ਚਾਵਲ ਆ ਗਏ।
ਹਾਂਜੀ, ਇਹ ਆਪਣੇ ਬਾਸਮਤੀ ਰਾਈਸ ਆ ਜਾਣਗੇ। ਇਹ ਸਿਰਫ 40 ਰੁਪਏ ਦੀ ਪਲੇਟ ਹੈਗੀ ਜੀ ਆਪਣੀ।
ਅੱਛਾ ਜੀ।
ਇਹ ਭਰ ਕੇ ਕੰਟੇਨਰ, ਜੋ ਸਟਾਰਟਿੰਗ ਤੋਂ ਪਹਿਲੇ ਦਿਨ ਤੋਂ ਜੋ ਚੀਜ਼ ਰੱਖੀ ਹੈ ਨਾ, ਉਹੀ ਹੈਗੀ ਜੀ। ਇਹ ਨਹੀਂ ਕਿ ਕੋਈ ਮਤਲਬ ਜਿਵੇਂ ਕੰਮ ਚੱਲ ਪਿਆ ਤੇ ਰੇਟ ਵਧਾ ਦਈਏ ਤੇ ਕੁਝ ਵੀ ਕਰ ਦਈਏ, ਤੇ ਉਹ ਵਾਲਾ ਕੰਮ ਆਪਣੇ ਕੋਲ ਨਹੀਂ ਹੈਗਾ।
ਇਹ ਨਹੀਂ ਕੰਮ ਚੱਲ ਪਿਆ ਤੇ ਕੁਆਲਿਟੀ ਘਟਾ ਦਿਓ, 10 ਵਧਾ ਦਿਓ, 20 ਵਧਾ ਦਿਓ।
ਤੇ
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਰਿਚ ਗ੍ਰੇਵੀ ਆ ਨਾ।
ਇਹ ਆਪਣੇ ਟ੍ਰਿਪਲ ਡਾਲਰ ਛੋਲੇ ਆ ਗਏ ਜੀ।
ਅੱਛਾ ਜੀ।
ਤੇ ਟ੍ਰਿਪਲ ਡਾਲਰ ਹੁੰਦੇ ਨੇ ਛੋਲੇ, ਤੁਹਾਨੂੰ ਆਪਣੇ ਆਪ ਦਿਖਣਗੇ।
ਛੋਲਿਆਂ 'ਚ ਵੀ ਮਤਲਬ ਕੋਈ ਖਾਸੀਅਤ ਕਿਤੇ ਕਿਸਮ ਹੁੰਦੀ ਹੈ?
ਖਾਸੀਅਤ, ਹਾਂਜੀ, ਛੋਲੇ ਦੋ ਤਿੰਨ ਤਰੀਕੇ ਦੇ ਹੁੰਦੇ ਨੇ। ਇੱਕ ਤੇ ਨਾਰਮਲ ਛੋਲੇ ਹੁੰਦੇ ਨੇ ਜੋ ਆਪਣੇ ਆਪ ਤੁਸੀਂ ਕੁਲਚਿਆਂ ਨਾਲ ਖਾਂਦੇ ਹੋ, ਉਹ ਡਬਲ ਡਾਲਰ ਹੁੰਦੇ ਨੇ। ਇਹ ਹੁੰਦੇ ਨੇ ਟ੍ਰਿਪਲ ਡਾਲਰ। ਸਭ ਤੋਂ ਮਹਿੰਗੇ ਛੋਲੇ ਇਹੀ ਹੁੰਦੇ ਨੇ।
ਅੱਛਾ ਜੀ।
ਇਹਨੂੰ ਕਾਬੁਲੀ ਚਨਾ ਬੋਲਦੇ ਆ ਆਪਾਂ ਹਿੰਦੀ 'ਚ। ਆ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਵੇਂ ਚਨੇ ਦਾ ਇੱਕ ਕੱਲਾ ਕੱਲਾ ਦਾਣਾ ਉੱਤੇ ਆ ਰਿਹਾ।
ਤਾਂ ਵੀ 40 ਰੁਪਏ ਦੇ ਵਿੱਚ ਦੇਈ ਜਾਂਦੇ ਹੋ ਭਾਜੀ?
40 ਰੁਪਏ ਦੇ ਕੋਈ ਬਸ ਚੱਲੀ ਜਾਂਦਾ ਵੀ, ਚੱਲੀ ਜਾਂਦਾ।
ਫਿਰ ਵਧੀਆ ਮਤਲਬ ਮਾਰਜਨ ਵੱਧ ਜਾਂਦਾ ਕੁਛ ਨਾ। ਟੇਸਟ ਕਰ ਲੈਂਦੇ ਆ। ਸੋ ਭਾਜੀ ਇੱਕਦਮ ਮੈਂ ਤੇ ਸ਼ਰਦਾਈ ਪਹਿਲਾਂ ਇੰਜੋਏ ਕਰ ਰਿਹਾ, ਹੁਣ ਨਾਲ ਨਾਲ ਦੋਵੇਂ ਦੇਖ ਲੈਂਦੇ ਆ ਟੇਸਟ ਕਿੱਦਾਂ ਬਣਦਾ।
ਇਹ ਆਪਣਾ ਸੈਲਡ ਆ। ਸੈਲਡ ਆਪਾਂ ਇਹ ਕਿ ਜ਼ਿਆਦਾ ਕੱਟ ਕੇ ਰੱਖਦੇ ਨਹੀਂ ਹੈਗੇ, ਥੋੜਾ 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 ਕਰਦੇ ਰਹਿੰਦੇ ਆ।
ਜਿੰਨੀ ਯੂਸੇਜ ਹੋਏਗੀ।
ਇਹ ਧਨੀਆ ਪੁਦੀਨੇ ਚਟਨੀ ਆ ਗਈ। ਲੋਕੀ ਰੰਗਤ ਵਾਸਤੇ ਕਲਰ ਪਾਉਂਦੇ ਨੇ, ਆਪਾਂ ਇਹ 'ਚ ਪਾਲਕ ਪਾਉਂਦੇ ਆ। ਉਹ ਵੀ ਸਿਹਤ ਵਾਸਤੇ ਵਧੀਆ ਹੁੰਦੀ ਹੈ।
ਅੱਛਾ, ਪਾਲਕ ਪਾਉਂਦੇ ਹੋ, ਉਹ ਵੀ ਸਿਹਤ ਵਾਸਤੇ ਵਧੀਆ।
ਲੋਕੀ ਤੇ ਕੱਚੀ ਖਾ ਜਾਂਦੇ ਨੇ, ਉਹ 'ਚ ਬਹੁਤ ਵਧੀਆ ਹੁੰਦੀ ਹੈ।
ਅੱਛਾ ਜੀ।
ਇਹ ਆਪਾਂ ਪਾਲਕ ਪਾਉਂਦੇ ਆ।
ਅੱਗੇ ਕਾਰਟੂਨ ਆਉਂਦਾ ਹੁੰਦਾ ਸੀਗਾ, ਉਹ ਚ ਬੜੀ ਪਾਲਕ ਖਾਂਦਾ ਹੁੰਦਾ ਸੀਗਾ ਪੋਪ ਆਏ।
ਹਾਂ, ਆਹ ਤੁਹਾਡੀ ਪਲੇਟ ਤਿਆਰ ਹੋ ਗਈ ਜੀ। ਹੁਣ ਇਹ 'ਚ ਇੱਕ ਚੀਜ਼ ਹੋਰ ਆਊਗੀ ਆਪਣੀ।
ਅੱਛਾ ਜੀ।
ਲੋਕੀ ਪਤਾ ਨਹੀਂ ਕੀ ਕੀ ਗ੍ਰੀਨ ਚਾਕਲੇਟ ਵਗੈਰਾ ਕੀ ਕੀ ਬੋਲਦੇ ਨੇ। ਇਹ ਬਾਈ ਆਪਣੀ ਫਰਾਈ ਮਿਰਚ ਹੈਗੀ ਬੇਸਣ ਵਾਲੀ, ਬੇਸਣ ਲਾ ਕੇ।
ਅੱਛਾ, ਮਿਰਚ ਫਰਾਈ ਕੀਤੀ ਬੇਸਣ ਲਾ ਕੇ, ਕੀ ਬਾਤ ਹੈ ਭਾਜੀ।
ਇਹਦਾ ਕੋਈ ਪ੍ਰਾਈਸ ਨਹੀਂ ਹੈਗਾ ਵੀ 40 ਰੁਪਏ ਦੀ ਹੈਗੀ ਜੇ।
ਅੱਛਾ, ਫ੍ਰੀ ਹੈ ਨਾਲ ਹੀ।
ਇੱਕ ਖਾਓ ਭਾਵੇਂ ਤਿੰਨ ਖਾਓ।
ਸੋ ਇਹ ਭਾਜੀ ਹੁਣਾਂ ਦੀ ਸਪੈਸ਼ਲ ਨਾਲ ਕਹਿੰਦੇ ਬੇਸਣ ਨਾਲ ਮਿਰਚ ਕੀਤੀ ਹੋਈ ਹੈ। ਸੋ ਆਪਾਂ ਟੇਸਟ ਕਰ ਲੈਂਦੇ ਹਾਂ ਹੁਣ ਇਹਨੂੰ, ਕਿੱਦਾਂ ਦਾ ਟੇਸਟ ਹੈ।
ਲੈਣਾ ਕੁਛ?
ਭਾਈ ਯਾਰ ਬਹੁਤ ਸਵਾਦ ਆ ਭਾਜੀ, ਜਿਹੜਾ ਇੱਕ ਵਾਰ ਖਾ ਜੇ ਮੈਨੂੰ ਲੱਗਦਾ ਬਾਰ ਬਾਰ ਆਈ ਜਾਂਦਾ ਹੋਣਾ ਫਿਰ।
ਬਾ ਪਿਆਰ ਗੁਰੂ ਰਾਮਦਾਸ ਦੀ ਕਿਰਪਾ ਹੈਗੀ ਆ ਭਰਾਵਾਂ ਨੂੰ। ਉਹ ਕਹਿੰਦੇ ਨਾ ਕਿ ਇੱਕ ਵਾਰੀ ਵਧੀਆ ਖਵਾਓਗੇ ਤੇ ਉਹ ਮੁੜ ਮੁੜ ਕੇ ਆਉਣਗੇ।
ਚਟਨੀ ਤੁਹਾਡੀ ਬੜੀ ਸਪੈਸ਼ਲ ਆ। ਚਟਨੀ ਪ੍ਰੋਪਰ ਪਤਾ ਲੱਗਦਾ ਪਿਆ ਕਿ ਫਲੇਵਰ ਜਿਵੇਂ ਜੋ ਹੋਣਾ ਚਾਹੀਦਾ।
ਚਟਨੀ ਆਪਣੀ ਫਰੈਸ਼ ਬਣਦੀ ਹੈ, ਚਟਨੀ ਆਪਣੀ ਫਰੈਸ਼ ਬਣਦੀ ਹੈ। ਆਪਾਂ ਇਹ ਨਹੀਂ ਕਿ ਸਵੇਰ ਦਾ ਕੰਮ ਘਟਾਉਣ ਵਾਸਤੇ ਰਾਤ ਨੂੰ ਬਣਾ ਕੇ ਰੱਖ ਦਈਏ, ਸਵੇਰੇ ਹੀ ਬਣੂਗਾ ਜੋ ਬਣੂਗਾ।
ਤੇ ਭਾਜੀ ਵੀ ਕਿੰਨੇ ਵਜੇ ਉੱਠ ਜਾਂਦੇ ਸਵੇਰੇ?
ਸਵੇਰੇ ਭਾਜੀ ਮੇਰੀ ਵਾਈਫ ਉੱਠ ਜਾਂਦੀ, 5 ਵਜੇ ਉੱਠ ਜਾਂਦੀ ਹੈ। ਮੈਂ ਤਾਂ ਖੈਰ ਲੇਟ ਹੀ ਉੱਠਦਾ, ਮੈਂ ਆਪਣੀ ਗੱਲ ਕੀ ਕਰਾਂ, ਮੈਂ ਥੋੜ੍ਹਾ ਆਰਾਮ ਨਾਲ ਉੱਠਦਾ, ਉਹਨੂੰ ਬਣਾਉਣਾ ਹੁੰਦਾ ਸਾਰਾ ਕੁਝ, ਤੇ ਉਹ 5 ਵਜੇ ਉੱਠ ਕੇ ਲੱਗੀ ਹੁੰਦੀ ਸਾਰਾ ਕੁਝ ਬਣਾਉਣ ਨੂੰ।
ਅੱਛਾ। ਹੂੰ ਹੂੰ
ਤੇ ਕਿ ਸਵੇਰੇ ਹੀ ਸਾਰਾ ਕੁਝ ਆ ਵੀ ਚਟਨੀ ਮਸਾਲੇ ਵਗੈਰਾ ਸਭ ਕੁਝ ਪੀਸ ਕੇ ਲੈ ਕੇ ਆਉਂਦੇ ਆ, ਤੇ ਬਾਕੀ ਸਭ ਕੁਝ ਇੱਥੇ ਬਣਦਾ ਆ ਕੇ।
ਹੂੰ ਕੀ ਬਾਤ ਹੈ ਭਾਜੀ। ਭਾਜੀ ਹੁਣ ਜਾਂਦੇ ਜਾਂਦੇ ਆ ਲੋਕੇਸ਼ਨ ਦੱਸ ਦਿਓ, ਟਾਈਮਿੰਗ ਦੱਸ ਦਿਓ, ਜਿਹੜੇ ਅੰਮ੍ਰਿਤਸਰ ਆਉਂਦੇ ਨੇ ਜਾਂ ਜਿਹੜੇ ਸਵਾਦ ਦੇ ਚਟੋਰੇ ਨੇ, ਖਾਣ ਪੀਣ ਦਾ ਸ਼ੌਂਕ ਰੱਖਦੇ ਨੇ, ਉਹ ਵੀ ਇੱਥੇ ਆ ਸਕਣ।
ਲੋਕੇਸ਼ਨ ਮੈਂ ਦੱਸ ਦਿੰਦਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ।
ਹੂੰ ਹੂੰ
ਆਪਣੇ ਕੋਲ ਇੱਕ ਥਾਲੀ ਹੁੰਦੀ 40 ਰੁਪਏ ਦੀ, ਤੇ 4 ਫੁਲਕੇ, 2 ਸਬਜ਼ੀਆਂ ਤੇ ਸੈਲਡ ਤੇ ਨਾਲੇ ਥੋੜ੍ਹੇ ਚੌਲ।
ਅੱਛਾ ਜੀ। ਅੱਛਾ ਜੀ।
ਉਹ ਆਪਾਂ 40 ਰੁਪਏ ਥਾਲੀ ਵੇਚਦੇ ਹਾਂ।
ਹੂੰ
ਤੇ ਆਪਣੇ ਜੋ ਅੰਮ੍ਰਿਤਸਰ ਦੇ ਰਾਈਡਰ ਹੈਗੇ ਨੇ, ਜ਼ੋਮੈਟੋ, ਸਵੀਗੀ, ਬਲਿੰਕਿਟ, ਜੋ ਵੀ ਜਿਸ ਪ੍ਰਕਾਰ ਦੇ ਵੀ ਰਾਈਡਰ ਹੈਗੇ ਨੇ, ਔਨ ਡਿਊਟੀ ਹੁੰਦੇ ਨੇ, ਰੋਟੀ ਨਹੀਂ ਖਾ ਸਕਦੇ, ਉਹ ਸਾਡੇ ਕੋਲ ਆਉਣ, ਉਹ ਥਾਲੀ ਉਹਨਾਂ ਨੂੰ 10 ਰੁਪਏ ਲੈਸ 'ਚ ਮਿਲੂਗੀ, ਸਿਰਫ ਰਾਈਡਰ ਵਾਸਤੇ।
ਹੂੰ ਅੱਛਾ ਜੀ।
ਕੀ ਬਾਤ ਹੈ! ਉਹਨਾਂ ਨੂੰ ਮਤਲਬ 30 ਰੁਪਏ ਦੇ ਵਿੱਚ?
ਉਹਨਾਂ ਵਾਸਤੇ 30 ਰੁਪਏ ਥਾਲੀ ਹੈਗੀ।
30 ਰੁਪਏ ਦੇ ਵਿੱਚ ਚਾਰ ਫੁਲਕੇ ਨਾਲ ਸਬਜ਼ੀ?
ਚਾਰ ਫੁਲਕੇ ਨਾਲ ਦੋ ਸਬਜ਼ੀਆਂ ਨਾਲ ਸੈਲਡ। ਮੈਂ ਥਾਲੀ 'ਚ ਸਬਜ਼ੀ ਰਿਫਿਲ ਵੀ ਕਰ ਦਿੰਦਾ ਉਹੀ ਰੇਟ 'ਚ।
30 ਰੁਪਏ ਦੇ ਵਿੱਚ?
ਉਹਨਾਂ ਉਵੇਂ 40 ਰੁਪਏ ਥਾਲੀ ਹੈ, ਉਹਨਾਂ ਵਾਸਤੇ 30 ਰੁਪਏ ਥਾਲੀ ਹੈ।
ਕਿਆ ਬਾਤ ਹੈ।
ਬਸ ਉਹ ਗੱਲ ਇਹ ਹੈ ਕਿ ਬਸ ਔਨ ਡਿਊਟੀ ਹੋਣ, ਆਪਣੀ ਰਾਈਡਿੰਗ ਕਰ ਰਹੇ ਹੋਣ।
ਤੁਸੀਂ ਆਪ ਵੀ ਇਹ ਕੰਮ ਕਰਦੇ ਸੀਗੇ ਡਿਲੀਵਰੀ ਦਾ?
ਮੈਂ ਵੀ ਆਪ ਇਹ ਕੰਮ ਮੈਂ ਇਹ ਕੰਮ ਤੋਂ ਲੰਘਿਆ ਹੋਇਆ ਤੇ ਮੈਨੂੰ ਪਤਾ ਹੈ ਇਸ ਬਾਰੇ ਕਿ ਕੀ ਆਪਾਂ ਕਿਵੇਂ ਭੁੱਖੇ ਭਾਣੇ ਕੰਮ ਕਰਦੇ ਰਹਿੰਦੇ ਆ ਸਾਰੀ ਦਿਹਾੜੀ, ਤੇ ਚੰਗੀ ਰੋਟੀ ਨਹੀਂ ਮਿਲਦੀ ਕਿਤੇ, ਘਰ ਦੀ ਰੋਟੀ ਖਾਣ ਦਾ ਮਨ ਕਰਦਾ ਤਾਂ ਮੇਰੇ ਕੋਲ ਵੀਰ ਜ਼ਰੂਰ ਆਉਣ ਤੇ 10 ਰੁਪਏ ਲੈਸ 'ਚ ਆਪਣਾ ਕੰਮ ਕਰਨ।
ਮਜਬੂਰੀ ਸਮਝਦੇ ਹੋ ਉਹਨਾਂ ਦੀ। ਕੀ ਬਾਤ, thank you so much ਭਾਜੀ। ਐਡਰੈਸ ਤੇ
ਲੋਕੇਸ਼ਨ ਜੀ, ਆਪਾਂ ਸ਼ਹੀਦਾਂ ਸਾਹਿਬ ਤੋਂ ਗਰਵਾਲੀ ਗੇਟ ਵੱਲ ਆਵਾਂਗੇ, ਠੀਕ ਹੈ ਜੀ? ਸ਼ਹੀਦਾਂ ਸਾਹਿਬ ਤੋਂ ਆਪਾਂ ਗਰਵਾਲੀ ਗੇਟ ਵੱਲ ਆਉਣਾ ਜੀ, ਤੇ ਰਾਹ ਦੇ ਵਿੱਚ ਹੀ ਗਰਵਾਲੀ ਗੇਟ ਤੋਂ ਪਹਿਲਾਂ ਪੰਜ ਪੀਰ ਦਰਗਾਹ ਪਊਗੀ ਖੱਬੇ ਪਾਸੇ।
ਅੱਛਾ ਭਾਜੀ।
ਸੀ ਡਿਵੀਜ਼ਨ ਥਾਣੇ ਸਾਹਮਣੇ। ਸੀ ਡਿਵੀਜ਼ਨ ਥਾਣਾ ਵੀ ਹੈਗਾ ਗਰਵਾਲੀ ਗੇਟ ਵਾਲਾ।
ਬਿਲਕੁਲ ਬਿਲਕੁਲ, ਇੱਧਰ ਵੀ ਆਪਾਂ ਨਿਗਾਹ ਕਰਵਾ ਦਿੰਦੇ ਹਾਂ, ਅੰਮ੍ਰਿਤਸਰ ਨੂੰ ਪਹਿਚਾਣ ਤੇ ਹੈ ਹੀ ਆ।
ਹਾਂਜੀ, ਹਾਂਜੀ। ਹਾਂਜੀ, ਬਿਲਕੁਲ ਆਪੋਜ਼ਿਟ ਥਾਣੇ ਦੇ ਸਾਹਮਣੇ ਦਰਗਾਹ ਹੈਗੀ ਜੇ, ਉਹਦੇ ਨਾਲ ਹੀ ਆਪਣੀ ਕਾਰਟ ਲੱਗੀ ਹੋਈ ਹੈ। ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਆਪਾਂ ਇੱਥੇ ਅਵੇਲੇਬਲ ਹੁੰਨੇ ਆ। ਸਮਾਨ ਵੀ ਅਵੇਲੇਬਲ ਹੁੰਦਾ ਹੈ ਤੇ ਸ਼ਰਦਾਈ ਵੀ ਨਾਲ ਆਪਣੀ ਅਵੇਲੇਬਲ ਹੁੰਦੀ ਹੈ, ਤੇ ਸਾਡੇ ਕੋਲ ਆਓ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
Thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ। ਜਿੰਨੀ ਤੁਸੀਂ ਦੋਨੋਂ ਮਿਲ ਕੇ ਹਜੇ ਮੈਮ ਹਜੇ ਵੀ ਮਿਹਨਤ ਹੀ ਕਰੀ ਜਾ ਰਹੇ, ਕੰਮ ਹੀ ਕਰੀ ਜਾ ਰਹੇ ਆ, ਸਾਰਾ ਦਿਨ ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਸੋ ਸਾਰੇ ਜ਼ਰੂਰ ਆਓ ਤੇ ਓਨਾ ਚਿਰ ਅਸੀਂ ਇਹ ਫੂਡ ਇੰਜੋਏ ਕਰਦੇ ਹਾਂ। ਦੇਖਦੇ ਰਹੋ ਸਿਟੀ ਹੈਡਲਾਈਨਸ ਸਟੂਡੀਓ। ਧੰਨਵਾਦ ਜੀ।